ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਲੱਗੇ ਹੋਏ ਆ ਜੀ ਇਹ ਵਿੱਚੇ ਪਾਲਕ ਆ, ਵਿੱਚ ਇਹ ਧਨੀਆ। ਸੋਚਦੇ ਹੋਵੋਗੇ ਵੀ ਇਹਨਾਂ ਨੇ ਕਰਨਾ ਕੀ ਹੈ। ਇਹ ਜੀ ਸਾਗ ਦੀ ਤਿਆਰੀ ਚੱਲ ਰਹੀ ਹੈ। ਆਜੋ ਜਿਹਨੇ ਜਿਹਨੇ ਖਾਣਾ। ਸੋ ਸਾਗ ਲੱਗੇ ਹੋਏ ਆ ਕਰਨ। ਮੈਂ ਬੰਦ ਗੋਭੀ ਛਿੱਲਦੀ ਦੀ ਵਿੱਚ ਵਿੱਚ ਇੱਧਰ ਆ ਗਈ। ਹਲਾ ਇਹਨੂੰ ਇੱਕ ਕੰਮ ਨੂੰ ਨਪੇੜੇ ਚੜਾ ਦਈਏ, ਬਾਕੀ ਦਾ ਹਾਂ ਬਾਕੀ ਤਾਂ ਹੋ ਹੀ ਜਾਊ ਨਾਲ ਦੀ ਨਾਲ।
ਉਹ ਚੀਰ ਤੂੰ ਹਾਂ ਪਹਿਲਾਂ।
ਬੁਲਾਓ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਇਹ ਸਾਡਾ ਮੇਨ ਬੰਦਾ ਵੀਡੀਓ ਦਾ।
ਅੱਛਾ।
ਸਤਿ ਸ਼੍ਰੀ ਅਕਾਲ ਇਹਨੇ ਬੁਲਾ ਚੁੱਕੀ ਹੈ। ਮੰਮੀ ਤੁਸੀਂ ਵੀ ਬੁਲਾਓ ਹੁਣ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੜੀ ਜੀ ਉੱਚੀ ਗੱਜ ਕੇ।
ਹਾਂ, ਮੇਰਾ ਚਾਰ ਤੋਂ ਹੀ ਖੁੱਲਾ ਹੋਣਾ ਹੈ।
ਕੋਈ ਨਹੀਂ ਕੋਈ ਨਹੀਂ ਕੋਈ ਨੀ।
ਇਹ ਬਾਈ ਬਾਲ ਮੇਰੇ ਖਿੰਦੇ ਵਕਤ ਮੈਂ ਤਾਂ ਮੀਡੀਆ ਕਰਦੇ ਕੋਲ ਮੇਰੀਆਂ।
ਮੰਮੀ ਨੇ ਦੋ
ਨੂਰੂ।
ਪਤਾ ਕਿਆ ਗੱਲ ਹੈ?
ਦੋ ਦੋ ਤਾਂ।
ਪਤਾ ਆਂਟੀ ਕਿਆ ਕਰਦੀ? ਆਂਟੀ ਦੀ ਨਾ ਮੀਡੀਆ ਕਰ ਲੈਂਦੀ ਉਹ ਦੋ ਵਿੱਚ ਬਾਲ ਲੈ ਲੈਂਦੀ ਆ। ਮੈਂ ਮੈਨੂੰ ਵੀ ਤੇਰੇ ਹੀ ਨੁਕਸਾ ਵਰਤਣਾ ਪੈਣਾ ਭਾਈ।
ਅਸੀਂ ਤਾਂ ਨਾ, ਮੈਂ ਤਾਂ ਕਹਿੰਨੀ ਆ ਮੰਮੀ ਕਰਾ, ਮੰਮੀ ਉਹ ਨਹੀਂ ਕਰਾਂਦੀ ਹੈਗੀ।
ਨਹੀਂ ਮੰਮੀ ਨੂੰ ਕਲਿੱਪ ਲਿਆਉਣੇ ਆ।
ਹੋਰ ਮੈਂ ਤਾਂ ਲੱਭ ਨਹੀਂ ਕਿਤੇ ਕਹਿੰਦੀ ਤੀ, ਮੈਂ ਕਿਹਾ ਭਾਈ ਮੈਂ ਤਾਂ ਮਿੱਡੀ ਕਰਦੀ ਕਰ ਮੜ ਗਈ ਉੱਪਰ।
ਹੋਰ ਕੀ।
ਆ
ਫਿਰ ਮੰਮੀ ਉਹ ਤੁਸੀਂ ਕਹੀ ਜਾਣਾ ਮੇਰਾ ਸਿਰ ਕਸਿਆ ਵਾ, ਇਹ ਵੀ ਸੋਚੋ।
ਨਾ ਫਿਰ ਮੰਮੀ ਸਿਰ ਕਸਿਆ ਨਹੀਂ, ਮੰਮੀ ਕਹਿੰਦਾ ਕਿਆ ਜਲੂਸ ਕੱਢਤਾ ਤੇਰਾ ਮੇਰੀ ਹੈ ਉਮਰੇ।
ਕਹਿਣਾ ਬੁੜੀ ਠਾਣੀ ਦਾ, ਮੰਮੀ ਕਹੇ ਬੁੜੀ ਠਾਣੀ ਦਾ ਹੈ ਕੁਛ ਕਰਦੀ।
ਮੈਂ ਇੱਕ ਵਾਰ ਕਰਨ ਲੱਗ ਪਈ, ਮੰਮੀ ਨੇ ਜਦੇ ਖੋਲਤੀ, ਮਿੰਟ ਵੀ ਨਹੀਂ ਲਾਇਆ।
ਹਾਂ ਮੈਨੂੰ ਪਤਾ ਹੈ।
ਦੁਨੀਆ ਨੇ ਕਹਿਣਾ ਆ ਕਿਆ ਕਰੀ ਫਿਰਦੀ ਹੈ।
ਉਹ ਚੱਲ ਆਪਣਾ ਸੁੱਖ ਦੇਖੋ, ਕਿਸੇ ਦਾ ਦੇਖੋ।
ਚਲ ਫਿਰ ਆਇਆ ਹੁੰਦਾ ਨਾ, ਬਾਲ ਨਹੀਂ ਲੋਟ ਆਉਂਦੇ, ਸੂਈਆਂ ਮੇਰੇ ਤਾਂ ਲੱਗਦੀਆਂ ਨਹੀਂ,
ਮੈਂ ਹੋਰ ਤੁਹਾਨੂੰ ਕਿਆ ਕਹਿੰਦੀ, ਤੁਸੀਂ ਆਪਣਾ ਸੁੱਖ ਦੇਖੋ, ਠੀਕ ਨਹੀਂ ਦੀਦੀ?
ਸੂਈਆਂ ਮੇਰੇ ਲੱਗਦੀਆਂ ਨਹੀਂ ਭਾਈ, ਸੂਈਆਂ ਮੇਰੇ ਚੁਭਦੀਆਂ ਬਹੁਤ ਆ।
ਹੋਰ ਕਿਆ,
ਮੈਂ ਸੂਈਆਂ ਕਦੇ ਲਾਈਆਂ ਨਹੀਂ, ਮੈਨੂੰ ਆਂਦੀ ਕਣਕ ਸੂਈਆਂ।
ਕਹਿਣੇ ਵਾਲਾ ਤਾਂ ਬਹੁਤ ਕੁਝ ਕਹੀ ਜਾਂਦਾ,
ਬਹੁਤ ਕੁਛ ਕਹੀ ਜਾਂਦਾ, ਹੋਰ ਕਿਆ ਕਹਿੰਦੇ ਐ।
ਹਾਂ, ਕਹਿਣੇ ਵਾਲੇ ਦੇ ਕਹੀ ਜਾਂਦੇ, ਹੋਰ ਕਿਆ।
ਅਸੀਂ ਆਪਣਾ ਦੇਖਣਾ।
ਅਸਰ ਨਾ ਕਰੋ, ਜਿਹੜਾ ਮਾੜਾ ਕਹਿੰਦਾ ਉਹ ਤਾਂ ਅਸਰ ਹੀ ਨਾ ਕਰੋ।
ਚੱਲੀ ਜਾਣ ਦੋ,
ਹੋਰ ਕਿਆ।
ਚੱਲੀ ਜਾਣ ਦੋ ਜਿੱਦਾਂ ਨੂੰ ਚੱਲ ਰਿਹਾ ਗੇਮ ਆ।
ਹਾਂ, ਕਹਿ ਲੈਣ ਦੇ ਜਿਹਨੂੰ ਕਹਿੰਦੇ, ਰੱਜ ਲੈਣ ਦਾ ਉਹਦਾ ਢਿੱਡ ਭਰ ਜਾਂਦਾ ਕਹਿਣੇ ਵਾਲੇ ਦਾ। ਕਹਿ ਕਹਿ ਕੇ ਗੱਲਾਂ ਢਿੱਡ ਭਰ ਲਓ ਭਾਈ ਮਾੜੀਆਂ।
ਚਲੋ ਭਾਈ।
ਹਾਂ, ਕਿਸੇ ਦਾ ਕਹਦੇ ਮਾੜੇ ਬਣ ਨਹੀਂ ਜਾਣਾ।
ਅੱਜ ਮੈਂ ਤਾਂ ਮੰਮੀ ਖੇਤਾਂ ਚੋਂ ਤਾਂਦਲਾ ਤੋੜ ਕੇ ਲਿਆਈਆਂ ਆਹ।
ਅੱਛਾ ਚਲੋ
ਹੋਰ ਬਹੁਤ ਭਰੇ
ਅਸੀਂ ਗਈਆਂ ਸੀਗੀਆਂ ਮਿਰਚਾਂ ਤੋੜਨ, ਫੇਰ ਅਸੀਂ ਆਖਿਆ ਚੱਲ ਇੱਧਰ ਨੂੰ ਘੁੰਮ ਕੇ ਲੰਘ ਚੱਲਦੀਆਂ।
ਓਕੇ।
ਫਿਰ ਉੱਥੇ ਦੇਖਿਆ ਤਾਂਦਲਾ, ਫਿਰ ਅਸੀਂ ਪਹਿਲਾਂ ਉੱਥੇ ਜਾਣਾ ਸੀ ਦੂਏ ਖੇਤਾਂ 'ਚ।
ਹੂੰ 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 ਹੂੰ।
ਜਦੋਂ ਉੱਥੇ ਦੇਖਿਆ, ਉੱਥੇ ਤੇ
ਅੱਛਾ ਅੱਛਾ।
ਆਂਟੀ ਨਾਲ ਦੇ ਇੱਥੇ
ਐ ਆ ਨਾ ਤਾਂਦਲਾ ਵੀ ਜਿਵੇਂ ਬੀਜਿਆ ਵਾ ਹੁੰਦਾ ਐਨਾ।
ਹਾਂਜੀ। ਅੱਛਾ
ਬਹੁਤ ਹੋਇਆ ਆਂਟੀ ਨਾਲ ਦੇ ਇਹਨਾਂ ਦੇ ਤਾਂਤੜਾ ਹੀ ਤਾਂਤੜਾ ਖੜਾ
ਫਿਰ ਠੀਕ ਹੈ ਭਲਾ, ਫਿਰ ਬਣਾ ਲਿਆ ਕਰੋ।
ਹਾਂ, ਉਹ ਨਾ ਜਗ੍ਹਾ ਉੱਚੀ ਨੀਵੀਂ ਨਹੀਂ ਤੇ ਬੀਜ
ਛੇਤੀ ਛੇਤੀ ਬਣਾ
ਆ ਵੀ ਵਿੱਚ ਦਾ ਹੀ ਮਿਲ ਗਏ,
ਤੈਨੂੰ ਵੀ ਲੈ ਕੇ ਜਾਣਾ।
ਲਿਆ ਕਰਾਂਗੇ ਫਿਰ ਤਾਂ,
ਆ ਵੀ ਵਿੱਚ ਦਾ ਹੀ ਮਿਲ ਗਏ ਸਾਨੂੰ।
ਫਿਰ ਛੇਤੀ ਬਣਾ ਲਿਆ ਕਰਾਂਗੇ, ਨਾਲੇ ਫਿਰ ਮੌਸਮ
ਹਾਂ,
ਬਹੁਤ ਤਾਂਦਲਾ ਪਿਆ ਹੈ, ਬਹੁਤ
'ਚ ਫਾਇਦਾ ਵੀ
ਨਾਲੇ ਆਪਣੀ ਹੁਣ
ਜ਼ਿਆਦਾ।
ਰਹਿਣਾ।
ਪਾਲਕ ਵੀ ਹੋ ਜਾਣੀ, ਥੋੜੀ ਜਿਹੀ ਮੇਥੀ ਹੋ ਜਾਣੀ ਹੈ।
ਬਸ ਹੋਰ ਕੀ
ਬਾਕੀ
ਹੂੰ
ਚਾਹੀਦਾ।
ਮੇਥੀ ਤਾਂ ਨਿਕਲ ਗਈ ਥੋੜੀ ਥੋੜੀ, ਪਾਲਕ ਨਹੀਂ ਨਿਕਲੀ।
ਹੂੰ। ਚਲ ਕੋਈ ਨਹੀਂ, ਹੋ ਜੂਗੀ ਹੋ ਜੂਗੀ।
ਆਹ ਉਹ ਤਾਂ ਬਣਾ ਦੇ।
ਬੰਦ ਗੋਭੀ ਮੰਗਾਈ ਕਰਨੀ ਫਿਰ ਆਪਾਂ ਨੇ ਬਸ, ਹੋਰ ਨਹੀਂ ਕੁਛ।
ਹੂੰ।
ਹੋਰ
ਆਹ
ਜਾਂ ਬਾਥੂ, ਬਾਥੂ ਵੀ ਆ ਹੋ ਜਿਹੜੀ ਕਰਨਾ ਬਾਥੂ, ਹੁਣ ਬਥੇਰਾ ਨਿਕਲ ਜਾਣਾ ਬਾਥੂ।
ਵੈਸੇ ਮੈਂ ਕਈ ਜਦ ਮੈਂ ਜਾਂਦੀ ਹੁੰਦੀ ਰੋਪੜ ਨੂੰ, ਕਈ ਜਗ੍ਹਾ ਦੇਖਿਆ ਮੈਂ।
ਬਾਥੂ ਜਾਂਦੀ ਜਾਂਦੀ ਨੇ।
ਉੱਥੇ ਬਹੁਤ ਤਾਂ ਬਾਥੂ ਇਹ ਮੇਰਾ ਤਾਂ ਜੀ ਕਰ ਮੈਂ ਤੋੜ ਲਵਾਂ।
ਵੀ ਕਿੱਥੇ ਕਿੱਥੇ ਲੱਗਿਆ ਵਾ। ਕਿੱਥੇ ਮੰਮੀ?
ਜਿੱਥੇ ਆਪਾਂ ਉੱਥੇ ਮਾਮੇ ਨੇ ਪਾਠ ਕਰਾਇਆ ਤਾ ਗੁਰਦੁਆਰੇ ਚ, ਆਹ ਕੰਧਾ ਜਿਹੜੇ ਪਿੱਛੇ ਇੱਕ ਟਾਕੀਆਂ ਖੋਲੀ ਵੀ ਤੀਆਂ,
ਹਾਂ।
ਅੱਛਾ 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 ਅੱਛਾ, ਉੱਥੇ।
ਹੂੰ।
ਬਾਥੂ ਆ ਬਹੁਤ ਆ। ਮੈਂ ਅਸੀਂ ਸਾਗ ਛੇਤੀ ਬਣਾਉਣਾ ਉਹਦਾ ਪਹਿਲੇ ਆਉਣਾ ਦਾ ਸਾਗ ਪਤਾ ਨਹੀਂ ਕਦ ਬਣਨਾ।
ਚੱਲ ਕੋਈ ਨਾ।
ਨਿੱਕਾ ਦੀਦੀ ਦੇ ਉੱਧਰ ਵੀ ਬਹੁਤ ਤਾਂਦਲਾ ਉੱਗਿਆ ਵਾ।
ਇਹਦੇ ਨਾਲ ਤਾਂ ਸੁਕਾ ਲੈਂਦੇ ਲਿਆ ਕੇ ਹਨਾ, ਸੁਕਾ ਕੇ ਰੱਖ ਲੈਂਦੇ।
ਹਾਂ, ਸੁਕਾ ਕੇ ਰੱਖ ਸਕਦੇ ਹਾਂ ਆਪਾਂ,
ਹੁਣ
ਹੂੰ।
ਬਹੁਤ ਫਾਇਦਾ।
ਜਿੱਕਣਾ ਆਪਾਂ ਮੇਥੀ ਪਾਉਂਦੇ ਆ, ਇੱਕਣਾ ਬਾਥੂ ਪਾ ਦੇ ਕਰਨਾ ਦਾ।
ਹਾਂ, ਹੋਰ ਕਿਆ।
ਚੱਲ ਕੋਈ ਨਾ, ਬਾਜ਼ਾਰ ਚ ਸਾਰਾ ਕੁਝ ਮਿਲਦਾ।
ਹੁਣ ਦੋ ਗੁੱਟੀਆਂ ਦੇ ਬਾਥੂ ਦੀਆਂ, ਮੈਂ ਨਹੀਂ ਪਾਈਆਂ, ਇੱਕ ਪਾਈ ਮੈਂ ਤਾਂ, ਮੈਂ ਖਰਾਬ ਕਰੂੰਗੀ ਫਿਰ, ਇੱਕ ਸੁੱਕਣੇ ਰੱਖਤੀ।
ਹੂੰ। ਹੂੰ।
ਜਾਂ
ਇਹ ਗਰਮ ਹੁੰਦਾ
ਹੂੰ,
ਹੁਣ ਸਾਗ ਬਣਾਉਣਾ, ਹੁਣ ਉਹ ਪਾ ਲੈਣਾ ਵਿੱਚ ਸੁੱਕੇ ਵਾਲਾ।
ਨਾ ਬਾਥੂ। ਬਾਥੂ ਗਰਮ ਹੁੰਦਾ। ਚੱਲ ਥੋੜੇ ਦਿਨ ਬਾਅਦ ਫੇਰ ਬਣਾ ਦੂੰਗੇ। ਥੋੜੇ ਚ ਕੱਖ ਬੀਜੇ ਵੇ, ਬਾਕੀ ਤਾਂਦਲਾ ਖੜਾ ਹੀ ਆ ਉੱਧਰ।
ਹਾਂ, ਹੋਰ ਕਿਆ।
ਉਹੀ ਹੈ। ਚੱਲ,
ਹੂੰ।
ਬਹੁਤ ਆਂਦੜਾ ਖੜਾ ਏ,
ਜਿਹੜੀ ਚੀਜ਼ ਜਿਸ ਟਾਈਮ ਮੂੰਹ 'ਚ ਪੈਣੀ ਆ ਉਸੇ ਟਾਈਮ ਪੈਣੀ ਆ।
ਜਦੇ ਪੈਣੀ ਆ।
ਹੂੰ।
ਹੋਰ ਹੋਰ ਕਈ ਦਿਨ ਦੇ ਫਿਰਦੇ ਅਸੀਂ ਸਾਗ ਬਣਾਉਣੇ ਨੂੰ, ਅੱਜ ਸ਼ਾਇਦ ਆਈ ਹੈ ਫੇਰ ਦੁਬਾਰਾ।
ਚੱਲ, ਉਧਰ ਸਵਾਦ ਹੀ ਬਹੁਤ ਬਣਿਆ ਉਹ।
ਧੁੱਪ ਵਗੈਰਾ।
ਹੋਰ
ਹੂੰ।
ਆਪ ਹੁਣ ਦਿਲ ਤੇ ਜੀਭ ਆਪ ਮੰਗਦੀ ਆ ਵੀ ਖਾ ਖਾ ਬੋਲੋ।
ਹੂੰ। ਧੁੱਪ ਤੇ ਗਰਮੀ ਵੀ ਬਹੁਤ ਆ ਨਾ।
ਹੋਰ ਕਿਆ, ਕੁੱਕਰ 'ਚ ਸਿੱਟੀ ਮਰਾਉਣੀ, ਹੁਣ ਚੁੱਲ੍ਹਾ ਕਿੱਥੇ ਬਾਲੂਗੇ ਆਪਾਂ ਫੇਰ।
ਧੁੱਪੇ ਵਾ ਬਹੁਤ ਗਰਮੀ ਆ, ਬਹੁਤ
ਉੱਪਰ ਤੇ ਬਣਾ ਲੈਣਾ ਭਾਈ।
ਲਓ ਮੰਮੀ, ਮੈਨੂੰ ਦੋ ਹੁਣ,
ਧੁੱਪ ਆ।
ਅੱਛੀ
ਹੂੰ।
ਮੈਨੂੰ ਦੋ।
ਇਹ ਲਾ ਬਾਥੂ ਆ ਗਏ ਤੇਰੇ ਕੋਲ।
ਨੂਰੇ।
ਚੱਲ ਭਾਈ, ਬਣ ਜਾਣਾ ਸਾਗ।
ਹਾਂ, ਉੱਪਰ ਪਾ ਲਿਆ ਕਹਿੰਦੀ ਮੈਂ।
ਇੱਕ ਬਹੁਤ ਦੇਰ ਦਾ ਕੁਐਸਚਨ ਆਈ ਜਾਂਦਾ ਸੀ, ਕਹਿੰਦੇ ਲਵਪ੍ਰੀਤ ਦੀਦੀ ਪੇਕੇ ਨਹੀਂ ਜਾਂਦੀ ਭਾਈ, ਕਾਹਤੇ ਨਹੀਂ ਜਾਂਦੀ?
ਹੂੰ।
ਫਿਰ ਕਮੈਂਟ 'ਚ ਮੈਂ ਰਿਪਲਾਈ ਕਰਿਆ ਵੀ ਇੱਥੇ ਗਰਮੀ ਬਹੁਤ ਹੈ, ਇਸ ਕਰਕੇ ਨਹੀਂ ਜਾਂਦੀ।
ਇੱਕ
ਕਹਿੰਦੇ ਸੜਕਾਂ ਪਰ ਨਹੀਂ ਰਹਿੰਦੇ, ਪਤਾ ਨਹੀਂ ਕੀ ਕੀ ਬੋਲੀ ਗਏ, ਮੈਨੂੰ ਤਾਂ ਸਮਝ ਵੀ ਨਹੀਂ ਆਈ।
ਗਰਮੀ ਵੀ ਆ, ਨਾਲੇ ਸਫ਼ਰ ਬਹੁਤ। ਨਹੀਂ ਐ ਆ ਨਾ, ਨਾਲੇ ਸਫ਼ਰ ਆ ਦੂਰ ਦਾ।
ਥੋੜਾ ਥੋੜਾ ਸ਼ੁਰੂ ਕਰੀ
ਜੇ 2 ਵਜੇ ਵੀ ਤੁਰੂੰਗੇ ਤਾਂ ਕੱਲ ਸ਼ਾਮ ਨੂੰ 7-8 ਵਜੇ ਪਹੁੰਚਣਾ
ਦੂਰ ਤਾਂ ਹਾਂ।
ਆ।
ਨਹੀਂ
ਹੈ ਨਾ, ਦੂਰ ਦਾ।
ਮੂੰਹ ਮਾੜਾ ਮਾੜਾ ਪੁੱਤ ਬਰੀਕ ਬਰੀਕ ਤੋੜੇ ਤੋਂ ਮੂੰਹ ਚੀਰੇ ਦਾ।
ਕੁਛ
ਉੱਥੇ ਨਾ ਲਾਈਟ ਘੱਟ ਵੱਧ ਆਉਂਦੀ, ਕਦੀ ਚਲੇਗੀ ਨਾ ਆਈ ਚਲੇਗੀ, ਆਹ ਚੀਜ਼ਾਂ ਏ।
ਫਿਰ ਇਹਨਾਂ ਨੇ ਇਸ਼ੂ ਪਤਾ ਕੀ ਕਰ ਲੈਣਾ ਵੀ ਇਨਵਰਟਰ ਨਹੀਂ ਹੈਗਾ ਕੋਈ, ਕਿਸੇ ਦਾ ਘਰ ਭਾਈ ਕਿਸੇ ਢੰਗ ਦਾ ਹੁੰਦਾ
ਸਭ ਕੁਝ ਹੈਗਾ, ਸਭ ਕੁਝ।
ਕਿਸੇ ਦੇ ਮਜਬੂਰੀ ਹੁੰਦੀ, ਕਿਸੇ ਦੀ, ਕਿਸੇ ਦੇ ਲੱਗਿਆ ਹੁੰਦਾ, ਕਿਸੇ ਨਹੀਂ ਕੋਈ,
ਹਨਾ, ਕਿਸੇ ਦੀ ਕੋਈ ਹੁੰਦਾ, ਠੀਕ ਨਹੀਂ ਦੀਦੀ?
ਹੋਰ ਕਿਆ।
ਹੋ ਬਸ
ਹਰੇਕ ਦੇ ਘਰ ਨਹੀਂ ਹੁੰਦੀ ਹੈਗੀ ਸਾਰੀ ਚੀਜ਼ਾਂ, ਮਜਬੂਰੀ ਵੀ ਹੁੰਦੀ ਕਿਸੇ ਦੀ।
ਐ ਨਾ ਫਿਰ ਸਫ਼ਰ ਬਹੁਤ ਆ, ਸਫ਼ਰ ਬਹੁਤ ਆ, ਨਾਲੇ ਨਿਆਣਿਆਂ ਤੰਗ ਕਰਨਾ ਸਫ਼ਰ ਵਿੱਚ।
ਸਫ਼ਰ ਵੀ ਹੈ, ਨਾਲੇ ਤੂੰ ਕਹਿੰਦੀ ਜੰਗਲ ਵਿੱਚ ਹੈ ਸਾਡੇ।
ਉਹ ਜੰਗਲ ਵੀ ਲਾਗ ਆ ਫਿਰ।
ਹਾਂ, ਫਿਰ ਛੇ ਸੁਰ ਆਉਂਦੇ ਆ ਭਾਈ, ਡਰ ਲੱਗਦਾ ਨਿਆਣੇ ਤੇ।
ਨਿਆਣੇ ਝੱਟ ਢਿੱਲੇ ਮਿੱਸੇ ਹੋ ਜਾਂਦੇ ਆ, ਕੋਈ ਉਹ ਹੋ ਜਾਂਦਾ।
ਥੋੜੇ ਜਿਹੇ ਨਿਆਣੇ ਸੋਝੀ ਵਾਲੇ ਹੋ ਗਏ ਫੇਰ ਵੱਖਰੀ ਗੱਲ
ਐ
ਉਹੀ ਤਾਂ।
ਚੱਲ।
ਦੁਨੀਆ ਕਹਿੰਦੀ, ਕਹਿਣ ਲੱਗੀ ਨੀ ਦੇਖਦੀ, ਕੋਈ ਮਜਬੂਰੀ ਨੂੰ ਨਹੀਂ ਜਾਂਦੀ ਇਹ।
ਇੱਕ ਨਿਆਣੇ
ਕਿਹੜਾ ਅਸੀਂ ਕਿਹੜਾ ਗਾਂ ਬੇਪਿਆਰੀ ਆ ਵੀ ਸਾਡੇ ਪਿਓ ਕੇ ਅਸੀਂ ਨਹੀਂ ਭੇਜਦੇ।
ਕਈ ਵਾਰ ਨਿਆਣੇ ਦਾ ਜੀਏ ਨਹੀਂ ਲੱਗਦਾ ਉਸੇ ਨੂਰ ਆਪਣੇ ਪਾਪਾ ਬਗੈਰ ਜ਼ਿਆਦਾ ਰਹਿੰਦੀ ਨਹੀਂ ਹੈਗੀ।
ਹੋਰ
ਫੇਰ ਕਿਆ ਬਣੂਗਾ?
ਉਹੀ ਤਾਂ ਹੈਗਾ।
ਫੇਰ ਅਸ ਕਿਆ ਬਣੂਗਾ? ਫੇਰ ਕਮੈਂਟਾਂ ਵਿੱਚ ਐ ਕਹਿਣ ਲੱਗ ਜੂ, ਮੁੜਕਾ ਤੇ ਆਈ, ਫੇਰ ਦੂਏ ਪਾਸੇ ਨੂੰ ਕਹਿ ਦਿਓ ਹੈਂ ਦੱਸ।
ਹਾਂ, ਫਿਰ ਆਏ ਰੌਲਾ ਪੈਣਾ, ਹੋਰ ਕੀ।
ਹੈ ਨਾ, ਜੀ ਨਾ ਲੱਗਿਆ ਉੱਥੇ ਜਾ। ਹੁਣ ਕਈ ਵਾਰ ਮੈਂ ਰੱਜੀ ਦੀਦੀ ਕੋ ਗਈ ਵੀ ਸੀਗੀ, ਇਹਨੇ 4 ਦਿਨ ਰਹੀ ਆ, ਪੰਜ ਚੌਥੇ ਦਿਨ ਜਿੱਦਾਂ ਅਸੀਂ ਰਾਤ ਨੂੰ ਗਏ, ਪੰਜਵੇਂ ਦਿਨ ਕਹਿਣ ਲੱਗ ਪਈ ਵੀ ਮੈਂ ਹਾਂ ਜਾਣਾ ਪਾਪਾ ਕੋਲ, ਪਾਪਾ ਕੋਲ।
ਫੇਰ
ਇਹ ਰਹਿੰਦੀ ਨਹੀਂ ਹੈਗੀ ਪਾਪਾ ਕੋਲ।
ਲਾਗ ਸੀਗਾ ਤੇ ਲਾ ਜਾ ਕੇ ਲੈ ਆਏ, ਜੇ ਦੂਰ ਹੁੰਦਾ ਫਿਰ ਕਿੱਦਾਂ ਲਿਆਂਦੇ?
ਫਿਰ ਜਿੱਕਣ ਯੂਪੀ ਬੈਠ ਗਈ ਜਾ ਕੇ, ਉੱਥੇ ਤੇ ਕਿੱਕਣ ਲਿਆਊਗੀ ਇਹ, ਦੂਏ ਦਿਨ ਅੱਠੂਗੀ।
ਗੱਲ ਤਾਂ ਉਹੀ ਆ, ਗੱਲ ਤਾਂ ਉਹੀ ਆ,
ਉਹੀ ਤੇ
ਐ ਨਹੀਂ ਨਾ
ਵੀਰ ਨੇ ਕੰਮ ਨਹੀਂ ਛੱਡਣਾ, ਵੀਰ ਨੂੰ ਕੰਮ ਤੇ ਇਲਾਵਾ ਹੈ ਹੀ ਨਹੀਂ ਕੁਛ।
ਫਿਰ ਐ ਨਾ, ਹੁਣ ਕੰਮ ਵੀ ਕਰਨਾ ਭਾਈ,
ਹੈ ਨਾ, ਕੰਮ
ਉਹੀ ਤਾਂ ਹੈ,
ਅਗਲਾ ਕਹਿੰਦਾ ਕੰਮ
ਜ਼ਰੂਰੀ ਆ।
ਉਹਨੂੰ ਉਹਦਾ ਜੀ ਨਹੀਂ ਕੰਮ ਤੇ ਇਲਾਵਾ।
ਦਾ ਕੰਮ ਹੈ। ਹੋਰ
ਹੂੰ।
ਚਲੋ ਮਹਾਰਾਜ ਆਪੇ।
ਨਿਆਣੇ ਹੋ ਜਾਣ ਮਾੜੇ ਜਿਹੇ ਤਕੜੇ ਜੇ, ਫਿਰ ਆਏ ਮਿਲ ਗਏ ਸਾਰੇ, ਦਾਦਾ ਦਾਦੀ ਵੀ ਮਿਲ ਗਏ, ਮੁੰਡੇ ਦੇ ਬਾਰੇ ਨਹੀਂ ਆਏ, ਕੁੜੀ ਬਾਰੇ ਆ ਲਏ, ਨਹੀਂ
ਐ ਤਾਂ ਸਾਰੇ ਮਿਲਣ ਆ ਗਏ ਆ। ਹੂੰ
ਨੂਰ ਵਾਰੀਆਂ ਨੇ।
ਨਾਨਾ ਨਾਨੀ ਵੀ ਆ ਲਏ, ਪੜਨਾਨਾ ਵੀ ਆ ਲਿਆ ਹੈ, ਮੋਲੂ ਵੀ ਆ ਲਿਆ।
ਹੋਰ ਦੱਸੋ ਕਿਆ ਚਾਹੀਦਾ?
ਮੋਲੂ ਤਾਂ ਹੁਣ ਵੀ ਆ ਗਿਆ ਤੇ ਮੰਮੀ ਆ ਲਈ।
ਹੂੰ।
ਬਾਬੇ ਨੇ ਆਉਣਾ ਤਾਂ ਕਹਿੰਦੇ ਬਾਬੇ ਨੇ ਔਰ ਉਹਨੇ ਦਾਦੀ ਨੇ, ਪਰ
ਦਾਦੀ ਦਾਦੇ ਨੇ।
ਵੀ ਚਲੋ ਬਿਰਧ ਬਹੁਤ ਆ, ਕੋਈ ਨਾ।
ਉਹਨੇ ਦਾਦੇ ਨੇ ਉਹ ਕਹਿੰਦੇ ਵੀ ਅਟ ਕੇ ਭੇਜੂਗੇ, ਅਜੇ ਗਰਮੀ ਬਹੁਤ, ਸਿਆਲੇ ਜੀ ਚ ਆ ਜਾਊਗੇ।
ਉਹ ਕਹਿੰਦੇ ਗਰਮੀ ਬਹੁਤ ਆ ਵੀ ਸਫ਼ਰ ਸਾਡੇ ਤੇ ਵੀ ਨਹੀਂ ਹੁੰਦਾ।
ਅਬੇ ਬਿਰਧ ਵੀ ਆ ਦੀਦੀ ਉਹ,
ਹੋਰ
ਹਾਂ, ਉਮਰ ਖਾਸੀ।
ਕੋਈ ਨਹੀਂ ਫਿਰ।
ਸਿਆਣੇ ਹੈਗੇ ਵਿਚਾਰੇ ਉਹ।
ਨੂਰੂ।
ਨਾਲੇ ਮੰਮੀ ਨੀ ਗੇੜਾ ਮਾਰੀ ਜਾਂਦੀ ਵਿੱਚ ਨੂੰ ਆ ਕੇ, ਮੰਮੀ ਵੀ ਤਾਂ
ਹਾਂ, ਮੰਮੀ ਦਾ ਆਏ।
ਹਾਂ,
ਮਾਰੇ ਜਾਂਦੀ ਆ।
ਹੂੰ।
ਕਮੈਂਟ ਤਾਂ ਦੁਨੀਆ ਕਰੀ ਜਾਂਦੀ, ਪਰ ਐ ਨਹੀਂ ਨਾ ਸੋਚਦੀ।
ਹੁਣ ਮੋਲੂ ਆ, ਮੋਲੂ ਹੁਣ ਤਾਂ ਬੇਬਸ ਹੋਇਆ ਵਾ, ਉਹ ਕੰਮ ਲੱਗਿਆ ਵਾ, ਨਹੀਂ ਮੋਲੂ ਨੇ ਗੇੜਾ ਮਾਰ ਜਾਣਾ। ਕਹਿੰਦਾ ਉਹ ਕਹਿੰਦਾ ਦੀਦੀ, ਕਹਿੰਦਾ ਥੋੜੇ ਟਾਈਮ ਤੱਕ ਆ ਕੇ ਜਾਊਂਗਾ, ਕਹਿੰਦਾ ਦੀਦੀ ਮੈਂ
ਹੋਰ ਕਿਆ।
ਹਾਂ,
ਲਾ ਕੇ ਜਾਊਂਗਾ ਟਾਈਮ। ਮੈਂ ਕਿਹਾ ਕੋਈ ਨਾ, ਬਸ ਹੋਰ ਕਿਆ ਚਾਹੀਦਾ।
ਹੋਰ
ਹੋਰ ਕਿਆ। ਨੂਰੂ।
ਆਹ ਗੱਲ ਕਰਕੇ ਨਹੀਂ ਜਾਂਦੀ ਇਹ, ਹੋਰ ਕਹੇ ਜਾਣੇ ਦੇ ਉੱਥੇ ਕਿਹੜਾ ਕਹਾਂ ਇਹ ਲੜੀ ਵੀ ਵਿਚਾਰੀ, ਸਾਡਾ ਭਾਈ ਭਾਈ ਹੈ ਨਹੀਂ।
ਭਾਈ ਮੋਲੂ ਦੀਆਂ ਰੱਖੜੀਆਂ ਅਸੀਂ ਭੇਜਣੀਆਂ, ਇਹ ਨਾ ਕਿਉਂ ਵੀ ਮੋਲੂ ਦੀਆਂ ਰੱਖੜੀਆਂ ਨਹੀਂ ਭੇਜੀਆਂ, ਠੀਕ ਹੈ।
ਹਾਂ,
ਪਤਾ ਨਹੀਂ ਕਿਆ ਦਿਮਾਗ 'ਚ, ਮੈਂ ਤਾਂ ਹੋਰੇ ਪਾਸੇ ਚੱਲੀ ਜਾਂਦੀ, ਮੈਨੂੰ ਆਏ ਆ ਨੇ ਵੀ ਕੋਈ ਕੁਐਸਚਨ ਕਰੀ ਜਾਂਦੇ ਆ।
ਨਹੀਂ ਉਦਣ ਆਪਾਂ ਲਈਆਂ ਸੀਗੀਆਂ ਰੱਖੜੀਆਂ ਵੀਡੀਓ ਚ ਇਕੱਠੀਆਂ ਲਈਆਂ ਸੀਗੀਆਂ।
ਹਾਂ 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 ਹਾਂ, ਹੋਰ ਕੀ, ਹੋਰ ਕੀ।
ਉਹਦੇ ਕੱਪੜੇ ਕੁੱਪੜੇ ਵੀ ਲੈ ਕੇ ਆਂਦੇ ਵੇ ਨਾ।
ਹੁਣ ਇੱਕ ਕਹਿੰਦੇ ਆ ਮੇਰੇ ਮਾਮਾ ਮਾਮਾ ਸਿੱਧੂ ਕੋ ਜਾਏ।
ਹੂੰ
Love you mummy.
Thank you.
ਹੂੰ।
ਭਗਿਆ ਨਾ ਕਰ ਮੰਮੀ ਨੂੰ, ਠੰਡੀ ਰਿਹਾ ਕਰ।
ਹਾਂ। ਹੂੰ
ਆ
ਇਹ ਨਹੀਂ ਭਖਣੇ ਦੀ ਗੱਲ ਨਹੀਂ ਹੈਗੀ, ਭਖਦੀ ਨਹੀਂ ਮੈਂ ਹੈਗੀ,
ਕੋਈ ਨਾ,
ਹੂੰ
ਪਰ ਐ ਕਿਉਂ ਐ
ਮਹਾਰਾਜ ਮਹਾਰਾਜ ਸਭ ਦੇਖਦਾ ਕਿਆ ਚੱਲਦਾ।
ਹੂੰ।
ਹੁੰਦਾ ਨਾ ਦੂਆ ਇਹ ਐ ਸੋਚੂਗੇ ਵੀ ਇਹ ਕਾਹਤੇ ਬਹੂ ਨੂੰ ਖਰੇ ਜਾਣ ਕੇ ਨਹੀਂ ਭੇਜਦੇ, ਐ ਵੀ
ਹਾਂ
ਅਸੀਂ ਨੀ ਬਹੂ ਨੂੰ ਜਾਣ ਕੇ ਭੇਜਦੇ।
ਹੋ ਜਾਂਦਾ ਨਾ ਅਗਲੇ ਨੂੰ,
ਹੂੰ।
ਐ ਹੋ ਜਾਂਦਾ ਅਗਲੇ ਨੂੰ ਪਤਾ ਨਹੀਂ ਕਾਹਤੇ ਨਹੀਂ ਭੇਜਦੇ ਇਹ, ਵੀ ਇਹੀ ਨਹੀਂ ਭੇਜਦੇ ਖਰੇ।
ਨਾ ਐ ਤਾਂ ਜਿੱਦਾਂ ਹੁਣੇ ਹੀ ਮੰਮੀ ਹੁਣੀ ਫਿਰ ਤਾਂ ਮੈਂ ਜਾਂਦੀ ਆਂਦੀ ਰਹਿੰਦੀ ਸੀਗੀ, ਉਹ ਆ ਜਾਂਦੇ
ਹਾਂ,
ਫੇਰ
ਹੁੰਦੇ।
ਉਰੇ ਰਹਿੰਦੇ ਤੇ ਜਦ ਆ ਜਾ ਜਾਂਦੀ ਤੀ, ਹੁਣ ਵਿਚਾਰੀ ਹੁਣ ਮਜਬੂਰੀ ਹੈ ਨਹੀਂ ਦੀ ਮਜਬੂਰੀ ਸਾਡੀ ਵੀ ਮਜਬੂਰੀ ਤੇ ਵਿਚਾਰੀ ਮਜਬੂਰੀ ਹੈ।
ਐ ਨਾ ਨਿਆਣਿਆਂ ਕਰਕੇ ਆ ਮੈਨੂੰ ਥੋੜਾ ਜਿਹਾ, ਨਿਆਣੇ ਜੇ ਰਾਹ ਚ ਜਾਂਦੇ ਆ ਸਫ਼ਰ ਚ ਬਿਮਾਰ ਬਮੂਰ ਹੋ ਜਾਣ ਫਿਰ ਆਹੀ
ਉਹੀ ਹੈ ਦੀਦੀ ਨਾ, ਗਰਮੀ ਹੈ ਨਾ, ਮੰਮੀ ਨੇ
ਗਰਮੀ ਚ ਔਖਾ ਹੋ ਜਾਣਾ। ਸਿਆਲੇ
ਇੱਕ
ਤਾਂ ਹੀ ਤਾਂ ਕਿਹਾ ਵੀ ਠੰਡ ਚ ਆ ਜਾਓ।
ਜੇ ਸਿਆਲੇ ਚ ਭੇਜਤੀ ਤਾਂ ਇਹਨਾਂ ਨੇ ਜੀ ਨਹੀਂ ਲਾਣਾ, ਹੁਣ ਇਹਨੇ ਵੀ ਨਹੀਂ ਰਹਿਣਾ ਆ, ਛੋਟੇ ਨੇ ਵੀ ਸੋਝੀ ਹੋ ਜਾਣਾ ਥੋੜਾ ਜਿਹਾ 2-4 ਮਹੀਨੇ
ਉਹੀ ਤਾਂ ਥੋੜੇ ਜ਼ਿਆਦੇ ਸੋਝੀ ਆ ਜੇ ਹੁਣ ਫੇਰ ਖੜ ਹੋਣੇ ਨਿਆਣੇ।
ਹੋਰ
ਮੜੀ ਜੀ ਸਮਝ ਜੀ ਆ ਜਾਵੇ ਨਾ। ਹਾਂ ਕੋਈ ਨਾ,
ਹਾਂ,
ਅਜਾ ਮਜਬੂਰੀ ਹੈ ਇਹਦੀ ਵਿਚਾਰੀ ਦੀ।
ਹੁਣ ਤਾਂ ਨੂਰ ਕਰੀ ਜਾਂਦੀ ਨਾਨੀ ਨਾਨੀ, ਪਰ ਉਹਨੇ ਮੇਰੇ ਬਗੈਰ ਸੌਣਾ ਵੀ ਨੀ। ਦੋ ਤਿੰਨ ਦਿਨ ਤਾਂ ਨਾ ਜੀ ਲਾਣੇ ਨੂੰ ਚਾਹੀਦੇ।
ਹੋਰ ਫਿਰ ਇਹਨੂੰ ਔਖੀ ਹੋ ਜਾਣੇ ਦੋਹੇ ਨਿਆਣੇ।
ਉਹੀ ਤਾਂ ਹੈ,
ਰੱਜੀ ਕੋ ਗਈ ਵੀ ਤੀ, ਇੱਕ ਰੱਜੀ ਨੇ ਰੱਜੀ ਪਾਉਂਦੀ ਤੀ ਕਿ ਇਹਨੂੰ ਇਹ ਪਾਉਂਦੀ ਤੀ, ਹੁਣ ਉੱਥੇ ਮੈਂ ਪਾਉਂਦੀ ਇਹਨੂੰ ਨੂਰ ਨੂੰ,
ਉਹੀ ਤਾਂ ਹੈ।
ਹੁਣ ਐ ਵੀ ਰਾਤ ਨੂੰ ਉਹਨੇ ਦੁੱਧ ਫਿਰ ਵੀ ਮੇਰੀ ਗੋਦੀ ਜਾ ਕੇ ਪੀਂਦੀ ਰਹੀ ਉਹ ਰਾਤ ਨੂੰ, ਮੈਂ ਸਮਾ ਕੇ ਫਿਰ ਪਾਣੀ ਕੋਲ।
ਫੇਰ ਦੇਖ
ਉਹੀ ਤਾਂ ਨਾ।
ਉੱਥੇ ਔਖਾ ਹੋ ਜਾਣਾ, ਦੋ ਹੀ ਨਿਆਣੇ ਇੱਕ ਜਿਹੇ ਹੈਗੇ ਆ।
ਤੇ ਮੰਮੀ ਕੋਲ ਇੰਨੀ ਛੇਤੀ ਜਾਣਾ ਨੀ ਇਹਨਾਂ ਨੇ ਦੋਵਾਂ ਨੇ।
ਨਹੀਂ
ਮਨਕੀਰਤ ਵਿਚਾਰਾ।
ਹੁਣ ਇੱਕ ਕਈਆਂ ਦੇ ਕਮੈਂਟ ਇੱਕ ਵਧੀਆ ਵੀ ਆਉਂਦੇ ਆ, ਕਹਿੰਦੇ ਵੀ ਜੈਸਮੀਨਾਂ ਦੇ ਪੇਕੇ ਵਧੀਆ ਕਰਦੇ ਵੀ ਦੋਹੇ ਕੁੜੀਆਂ ਨੂੰ ਸਮਾਨ ਰੱਖਦੇ ਆ।
ਹਾਂ।
ਚਲ ਵਧੀਆ ਵੀ ਆਉਂਦੇ ਆ, ਇਹੋ ਜਿਹੀ ਗੱਲ ਨਹੀਂ। ਵਿੱਚ ਨੂੰ ਕਈ ਇਹ ਵੀ ਕਰ ਦਿੰਦੇ ਆ, ਲੈ ਦੱਸ ਜੈਸਮੀਨ ਜਠਾਣੀ ਤਾਂ ਰੁੱਸਦੀ ਆ, ਜੈਸਮੀਨ ਜਠਾਣੀ ਮੂੰਹ ਫੁਲਾਉਂਦੀ ਆ, ਜਰਦੀ ਨਹੀਂ, ਇਹ ਆਈ ਨਹੀਂ, ਉਹ ਨਹੀਂ। ਮੈਂ ਕਿਹਾ ਚਾਹੇ ਮਨ 'ਚ ਕੁਛ ਹੋਵੇ ਵੀ ਨਾ, ਇਹਨਾਂ ਨੇ ਕਮੈਂਟ ਪਾ ਪਾ ਕੇ ਕਰ ਦੋ।
ਹਾਂ, ਹੋਰ ਚੱਲ ਆਪਣਾ ਮਨ ਠੀਕ ਹੀ ਚਾਹੀਦਾ।
ਹੋਰ ਕਿਆ, ਆਪਣਾ ਮਨ
ਬਸ
ਕਿਸੇ ਦਾ ਚਾਚਾ ਥੋੜਾ ਕਮੈਂਟ ਅਸੀਂ
ਠੀਕ ਸਾਫ਼
ਅਸੀਂ ਸਿੱਧਾ ਰੱਖੀਏ, ਅਸੀਂ ਸਿੱਧੇ ਰਹੀਏ।
ਕੋ ਕਰਨਾ ਮਾੜਿਆ। ਹਾਂ।
ਹੋਰ ਕਿਆ।
ਹਾਂ, ਬਾਕੀ ਮਹਾਰਾਜ ਬੈਠੇ ਆ।
ਰੱਬ ਨਾ ਮਾੜਾ ਚਾਵੇ, ਦੁਨੀਆ ਦਾ ਚਾਹਿਆ ਕੋਈ ਗੱਲ ਨਹੀਂ।
ਹਾਂ, ਦੁਨੀਆ ਤਾਂ ਦਾਤੀ ਨੂੰ ਕੋ ਦੰਦੇ, ਲੋਕਾਂ ਦੇ ਬੱਲੇ ਨੂੰ ਆ।
ਹਾਂ, ਚਲੋ ਮਹਾਰਾਜ ਆਪ ਹੀ ਦੇਖੂਗਾ, ਆਪ ਹੀ ਦੇਖੂਗਾ।
ਦੁਨੀਆ ਦੋ ਦੀਆਂ ਚਾਰ ਚਾਰ ਲਾਣੇ ਵਾਲੀ ਦੁਨੀਆ ਹੈ।
ਮੈਂ ਤਾਂ ਇੱਕੋ ਗੱਲ ਕਹਿੰਦੀ ਹੁੰਦੀ ਆ, ਜਿਹੜਾ ਕੁਛ ਵੀ ਕਹਿੰਦਾ ਤਾਂ ਭਲਾ ਹੀ ਹੋਵੇ ਬਸ।
ਕੋਈ ਖਾਂਦੇ ਦੇਖ ਕੇ ਕੋਈ ਨਹੀਂ ਜਰਦਾ, ਚਾਹੇ ਕੋਈ ਰਿਸ਼ਤੇਦਾਰ ਹੈ, ਚਾਹੇ ਕੋਈ ਮੂੰਹ ਉਹ ਹੈ, ਭੈਣ ਭਾਈ ਹੈ।
ਕੋਈ ਨੀ ਡਰਦਾ। ਕਮਾ ਕੇ ਤਾਂ ਆਪ ਹੀ ਖਾਣਾ ਪੈਣਾ, ਕਿਸੇ ਨੇ ਨਹੀਂ ਦੇਣਾ।
ਹਾਂ, ਇਹ ਤਾਂ ਅਸੀਂ ਕਮਾਊਂਗੇ ਖਾਵਾਂਗੇ।
ਜੇ ਕੋਈ 10 ਰੁਪਏ ਦੇ ਵੀ ਦਊਗਾ, ਮੂੰਹ 'ਚ ਤਾਂ ਬੁਰਕੀ ਆਪੇ ਹੀ ਪਾਣੀ ਆ।
ਆਪ ਹੀ ਪੈਣੀ ਪੈਣੀ ਆ ਦੀਦੀ, ਉਹ ਵੀ ਮਿਹਣਾ ਵੱਜ ਜਾਣਾ
ਉਹ ਮਿਹਣਾ ਮਾਰੂਗਾ, ਜੇ ਦੇ ਵੀ ਦਊਗਾ ਮਿਹਣਾ ਮਾਰੂਗਾ ਭਾਈ।
ਉਹੀ ਗੱਲ।
ਵੀ ਮੈਂ ਹੀ ਕਰਿਆ ਸਾਰਾ ਕੁਝ।
ਰੱਬ ਆਪਣੀ ਕਮਾਈ ਚ ਨਿਆਣੇ ਦੀ ਬਰਕਤ ਪਾਵੇ। ਅਸੀਂ ਤਾਂ ਐ ਕਹਿੰਦੇ, ਅਸੀਂ ਤਾਂ ਕਿਸੇ ਦਾ ਉਹ ਨਹੀਂ ਕਰਦੇ ਹੈਗੇ ਬੁਰਾ।
ਹਾਂ,
ਮੈਂ ਤਾਂ ਇੱਕੋ ਗੱਲ ਕਹਿੰਦੀ, ਮਿਹਨਤ ਕਰਾਵੇ ਬਸ, ਆਪੇ ਸਭ ਕੁਝ ਆਈ ਜਾਣਾ।
ਹਾਂ ਹਾਂ, ਤਾਂ ਮਿਹਨਤ ਕਰਦੇ
ਉਹੀ।
ਠੀਕ ਨੀ ਦੀਦੀ?
ਭਾਈ, ਅਸੀਂ ਕਿਸੇ ਦਾ ਨਹੀਂ ਖਾਂਦੇ।
ਮਿਹਨਤ ਹੋਈ ਜਾਵੇ। ਹੁਣ ਆਪਣਾ ਜੱਗੀ ਵੀਰ ਦੇਖ ਲਾ, ਜਿਹੜਾ ਮਰਜ਼ੀ ਮਿਲਣੇ ਵਾਲਾ ਆ ਜਾਵੇ, ਜਦੇ ਪਤਾ ਉਹਨਾਂ ਨੂੰ ਵੀ ਪਤਾ ਵੀ ਉਹ ਖੇਤਾਂ 'ਚ ਹੁੰਦੇ ਆ।
ਰੱਬ ਮੇ
ਹੂੰ।
ਜਦੋਂ ਉਹਨਾਂ ਨੂੰ ਸ਼ੌਂਕ ਆ ਕੁਛ
ਤਾਂ ਹੈ।
ਉਹਨਾਂ ਨੂੰ ਮਤਲਬ ਹੈ ਹੀ ਨਹੀਂ ਰਿਸ਼ਤੇਦਾਰੀ ਤੇ ਨਾ ਘੁੰਮਣੇ ਘਾਮਣੇ ਦਾ ਹੈ ਨਹੀਂ।
ਖੇਤੀਬਾੜੀ ਦਾ। ਹਾਂ, ਹੈ ਹੀ ਨਹੀਂ।
ਇੱਕ ਚਲੇ ਜਾਂਦੇ ਵੀ ਹਾਂ, ਕਹੇ ਨਾ ਕੋਈ ਆਇਆ ਨਹੀਂ, ਮੇਰੇ ਨਾਲ ਜਾਂਦੇ ਨਹੀਂ।
ਕਹਿੰਦੇ ਮਾਲਨ ਤੁਸੀਂ ਆਪ ਲੰਘ ਜਾਂਦੇ ਆ, ਤੁਹਾਡਾ ਪਾਪਾ ਤੇ ਜੱਗੀ ਵੀਰ ਰਹਿ ਜਾਂਦਾ ਹੈ। ਕਹਿੰਦੇ ਚਲੇ ਉਹਨਾਂ ਨੂੰ ਕੰਮ ਆ, ਉਹਨਾਂ ਨੂੰ ਕਿਹਾ ਕਰੋ, ਅਸੀਂ ਕਿੱਦਾਂ ਧੱਕੇ ਨਾਲ ਕਹਿ ਦਈਏ ਭਾਈ, ਪਾਪਾ ਜੀ ਨੇ ਘਰ ਵੀ ਦੇਖਣਾ।
ਉਹ ਜਾਣੇ ਤਾਂ ਹੈ ਐ ਤਾਂ ਜਾਂਦੇ ਜਾਂਦੇ ਖੇਤਾਂ ਖੂਤਾਂ ਨੂੰ ਆਈ ਜਾਈ ਮਿਲੀ ਜਾਂਦੇ ਐ ਤਾਂ ਐ ਵੀ ਫਿਰ।
ਫੇਰ ਹੋਰ ਦੱਸੋ।
ਤੇ ਪਾਪਾ ਜੀ ਨੂੰ ਘਰ ਲਿਜਾ ਕੇ ਘਰਾਂ ਜਿੰਦੇ ਲਾ ਦੀ, ਜੇ ਡੰਗਰ, ਜੇ ਕੋਈ ਡੰਗਰ ਖੁੱਲ੍ਹ ਕੋਈ ਜ਼ਿੰਮੇਵਾਰ ਹੈਗਾ?
ਹੋਰ ਕੀ, ਪਾਪਾ ਜੀ ਨੂੰ ਮਿਲ ਜਾਂਦੇ ਆ ਉਹ ਆ ਕੇ।
ਹੋਰ ਕਿਆ।
ਉਹ ਆ ਕੇ ਮਿਲ ਜਾਂਦੇ ਆ।
ਹੋਰ ਕੀ।
ਹੁਣ ਇਹ ਬਹੂਆਂ ਨਾਲ ਬੈਠਾਂਗੇ ਚੰਗਾ ਲੱਗਦਾ ਜੀ? ਜਾਊਗਾ ਵੀ ਲੈ ਕੇ ਵੀ ਜਾਓ, ਦੱਸ।
ਚੱਲ ਕੋਈ ਨਾ,
ਜੇ ਬਹੂਆਂ ਚੱਲੀਆਂ ਏ, ਮੈਂ ਚੱਲ ਰਹਿ ਜੂੰਗੀ, ਤੇ ਬਹੂਆਂ ਕੋਲ ਜਾਂਦੇ ਚੰਗਾ ਲੱਗਦਾ?
ਉਹੀ
ਹੁਣ ਆਇਆ ਹੁੰਦਾ ਵੀ ਜੇ ਉਹਨੂੰ ਛੱਡਿਆ ਵਾ ਘਰਾਂ ਡੰਗਰ ਖੁੱਲ ਜਾਵੇ, ਹੁਣ ਆ ਤੀਵੀਆਂ ਥੋੜਾ ਬੰਨ ਸਕਦੀ ਡੰਗਰਾਂ ਨੂੰ, ਆਦਮੀ ਬੰਨੂਗੇ।
ਗੱਲ ਤਾਂ ਉਹੀ ਹੈ। ਬਸ।
ਐ ਨਹੀਂ ਲੋਕ ਸੋਚਦੇ ਕਮੈਂਟ ਕਰਨ ਲੱਗੇ।
ਚਲ ਕੋਈ ਨੀ, ਆਪਣੀ ਆਪਣੀ ਸੋਚ
ਆਪਣੀ ਆਪਣੀ ਸੋਚ।
ਬਸ ਜਿੱਕਣਾ ਮੂੰਹ ਹਿਲਾਣਾ, ਬੋਲ ਦੇਣਾ, ਸੋਚਣਾ ਨਹੀਂ ਹੈ ਵੀ ਡੰਗਰ ਖੁੱਲ ਗਿਆ, ਕਿਹਨੂੰ ਹੱਕਾ ਮਾਰਦਾ ਫਿਰੂਗਾ ਬੰਦਾ ਵੀ ਆਇਓ ਭਾਈ ਸਾਡਾ ਡੰਗਰ ਬੰਨੇ।
ਹੈ।
ਨਾ ਕੋਈ ਆਉਂਦਾ ਇਹ ਜੇ ਸਮੇਂ ਵਿੱਚ ਧੁੱਪਾਂ 'ਚ।
ਹੋਰ ਕੀ, ਦੁਪਹਿਰ ਚ ਕਿਹਨੇ ਆਉਣਾ ਨਾਲੇ?
ਕਿਹਨੇ ਆਣਾ ਹੁਣ ਆਦਮੀ ਡੰਗਰ? ਮੈਂ ਹੁਣ ਬਹੁਤ ਦੇਰ ਛਾਊਗੀ ਛੱਡੇ ਨੂੰ, ਮੇਰੇ ਤੇ ਹੁਣ ਬੰਨ ਨਹੀਂ ਹੁੰਦੀਆਂ ਬਾਈ।
ਉਹੀ ਹੈ, ਚੱਲ ਕੋਈ ਨੀ।
ਹੁਣ ਆਦਮੀ ਨਹੀਂ ਬੰਨਣੇ ਆ।
ਹਮ।
ਉਸ ਵੀਰ ਨੂੰ ਹੈ ਹੀ ਨਹੀਂ ਨਾ ਕਿਤੇ ਵੀ ਜਾਣ ਦਾ, ਬਹੁਤ ਘੱਟ ਜਾ ਕੇ ਖੁਸ਼ ਆ।
ਉਹ ਹੁਣ ਖੇਤੀ ਵਿੱਚ ਆ ਵਿਚਾਰਾ, ਉਹ ਕਿਤੇ ਕਿਤੇ ਉਹ ਮਿਲ ਜੰਨੇ ਵਿਚਾਰੇ ਆ ਕੇ ਕਿਤੇ ਰਾਹ ਵੜ ਜਾ ਜਾਂਦਾ।
ਉਹ ਆਪੇ ਕਹਿ ਦਿੰਦੇ, ਕਹਿੰਦਾ ਮੈਨੂੰ ਉਰੀ ਲਿਆ ਦਿਓ ਭਾਈ ਜਿਹੜਾ ਕੁਝ ਲਿਆਉਣਾ ਜੇ ਤੁਸੀਂ।
ਹਾਂ, ਖੇਤੀ ਇੱਧਰ ਦਾ ਰੁੱਖ ਖੇਤੀ ਦਾ ਹੈ ਨਹੀਂ, ਖੇਤੀ ਦਾ ਹੈਗਾ ਝੱਲੀਆਂ ਕੰਨੀ ਦਾ, ਜੇ ਇੱਧਰ ਨੂੰ ਆਵੇ ਤਾਂ ਨੱਠ ਕੇ ਮਿਲੇ ਕੇ।
ਹੂੰ ਹੂੰ ਹੋਰ ਕੀ।
ਇਹ ਤਾਂ ਐ ਤਾਂ ਮਿਲ ਵੀ ਜਾਣੇ, ਮੰਡ ਨੂੰ ਗਏ ਵੇ ਮਿਲ ਵੀ
ਹਮ।
ਹੂੰ
ਲੈਂਦੇ ਆ,
ਹਮ।
ਹੂੰ
ਇਹੋ ਜਿਹੀ ਗੱਲ ਨਹੀਂ ਹੈ।
ਉਹ ਤਾਂ ਬਾਹਰੋਂ ਬਾਹਰ ਹੀ ਮਿਲ ਲੈਂਦੇ ਜਿਹਨੂੰ ਮਿਲਣਾ।
ਹੁਣ ਉਹ ਕਿਹੜਾ ਵੀਡੀਓ ਦਿਖਾਣੇ ਅਸੀਂ ਵੀ ਹਾਂ ਮਿਲ ਗਏ ਭਾਈ, ਉਹ
ਬਾਹਰੋਂ ਬਾਹਰ ਹੀ ਮਿਲੀ ਜਾਂਦੇ ਜਿਹਨੂੰ ਮਿਲਣਾ।
ਬਾਹਰੇ ਬਾਹਰੇ ਮਿਲ ਜਾਂਦੇ ਆ ਉਹ।
ਹੋਰ ਕੀ, ਚਲੋ ਕੋਈ ਨਾ।
ਹਮ।
ਚਲੋ ਜੀ ਫਿਰ ਠੀਕ ਹੈ, ਹੁਣ ਮਿਲਦੇ ਥੋੜੇ ਟਾਈਮ ਤੱਕ ਫਿਰ। ਸਾਗ ਬਣ ਗਿਆ ਜੀ, ਠੀਕ ਹੈ ਜੀ, ਸਾਗ ਖਾ ਰਹੇ ਆ ਜੀ ਉਧਰ ਮੱਕੂ ਦੇ ਦਾਦਾ ਦਾਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ।
ਨੂਰ ਦੇ
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੀਦੀ ਦੇਖੀ, ਮੈਂ ਕਿਹਾ ਮੰਕੂ ਦੇ ਦਾਦਾ ਦਾਦੀ ਜੀ ਦੇ ਮੂੰਹ ਬੰਦ ਕਰ ਲਿਆ। ਮੈਂ ਕਿਹਾ ਨੂਰ ਦੇ ਦਾਦਾ ਦਾਦੀ। ਹੁਣ ਬੁਲਾ ਸਤਿ ਸ਼੍ਰੀ ਅਕਾਲ ਜੀ।
ਪੁੱਤ, ਇੱਧਰ ਨੂੰ ਮੂੰਹ ਕਰਕੇ।
ਇੱਕ ਪੱਪ ਕਰ ਦੇ, ਇੱਕ ਪੱਪ ਕਰ ਦੇ।
ਪੱਪ ਕਰ ਦੇ, ਪੱਪ ਕਰ ਦੇ।
ਤੂੰ
ਅੱਛਾ, ਅੱਜ ਕਾਮ ਆਇਆ ਪੁੱਤ?
ਲੈ ਫੜ।
ਹਾਂ।
ਨੂਰ, ਅੱਜ ਸਬਜ਼ੀ ਕਿਆ ਬਣਾਈ ਆ?
ਅੱਜ ਕਹਿੰਦੇ ਅਸੀਂ ਭਾਈ ਸਾਗ।
ਅੱਜ ਸਾਗ।
ਕਿਆ ਬਣਾਇਆ? ਸਾਗ ਖਾਂਦਾ ਮੇਰਾ
ਦਾਦੂ ਤਾਂ ਪਤਾ ਨਹੀਂ ਹੁੰਦਾ।
ਆ ਤਾਂ ਬਈ ਸਿਆਲੇ ਦੀ ਆਈਟਮ ਬਣ ਗਈ ਨਵੀਂ।
ਹੋਰ ਦੇਖ ਲੈ।
ਬਹਿਰਾ ਬਹਿਰਾ ਕਰਾਤੀ।
ਪਤਾ ਸੀ ਕਿ ਦੁਪਹਿਰੇ ਗਈਆਂ ਸੀ ਘੁੰਮਣ, ਸਾਗ ਲਈਆਂ ਟੋਲ ਕੇ।
ਦੁਪਹਿਰਾ ਕਰਤਾ ਸਿਰ ਪਰ ਨੂੰ ਹੈ।
ਫਿਰ ਉਸ ਤੋਂ ਬਾਅਦ ਮੈਂ ਰੋਪੜ ਦਾ ਦੋ ਮਾਰਿਆ।
ਮੈਂ
ਬੰਦ ਗੋਭੀ ਲੈ ਕੇ ਆਈ, ਪਾਲਕ ਲੈ ਕੇ ਆਈ,
ਮੂਲੀਆਂ।
ਮੂਲੀਆਂ ਲੈ ਆਈ। ਚੱਲ ਚਲੋ।
ਚਲੋ ਭਾਈ, ਚੰਗੀ ਗੱਲ।
ਬਾਥੂ ਲੈ ਕੇ ਆਈ।
ਬਾਥੂ ਵੀ ਲਿਆਈ, ਹੋਰ ਕੀ।
ਧਨੀਆ ਲੈ ਆਈ।
ਹੋਰ ਦੱਸੋ, ਇੰਨੀ ਸ਼ਾਪਿੰਗ ਕਰੀ ਆਈ।
ਇੰਨਾ ਇੰਨਾ ਕੁਛ ਪਾਇਆ ਵਿੱਚ।
ਹੋਰ ਕੀ।
ਤੇ ਅਸੀਂ ਤਾਂਦਲੇ ਦਾ ਸਾਗ ਭਾਈ।
ਅੰਨੀ ਸ਼ਾਪਿੰਗ ਕਰਕੇ ਆਈ ਮੈਂ।
ਵੈਸੇ ਅਸੀਂ ਸੋਚਿਆ ਸੀ ਤੰਦਲਾ ਔਖਾ ਮਿਲੂਗਾ।
ਮਟੀਰੀਅਲ ਬਹੁਤ ਪੈਂਦਾ ਸਾਗ 'ਚ।
ਤਾਂ ਅਸੀਂ ਗਈਆਂ ਨਾ ਉਧਰ ਦੇਖਣ ਵੀ ਕਿਆ ਕਿਆ ਲੱਗਿਆ ਵਾ। ਐ ਤਾਂਦਲਾ ਤਾਂ ਐ ਖੜਾ ਜਿਵੇਂ ਤਾਂਦਲੇ ਦਾ ਛੱਟਾ ਦਿੱਤਾ ਵਾ ਹੁੰਦਾ।
ਅੱਛਾ।
ਬਹੁਤ ਬਹੁਤ ਲੱਗਿਆ ਵਾ ਸੀਗਾ ਤਾਂਦਲਾ। ਮਨਕੀਰਤ।
ਬਹੁਤ ਵਧੀਆ ਮਿਲਿਆ ਸਾਗ, ਐਨ ਨਰਮ।
ਚਲੋ ਵਧੀਆ।
ਪੁੱਤ, ਹੇਠਾਂ ਬਹਿ ਜਾ ਨੂਰੂ।
ਬਣਾਇਆ ਜੀ ਅਸੀਂ ਕੁੱਕਰ 'ਚ ਆ, ਪਰ ਥੋੜੇ ਜਿਹੇ ਨਿਆਣੇ ਟਿਕਦੇ ਨਹੀਂ ਚੁੱਲ੍ਹੇ ਪਰ, ਕਿਆ ਕਰੀਏ? ਤੇ ਗਰਮੀ ਵੀ ਬਹੁਤ ਜ਼ਿਆਦਾ ਹੈ, ਕੁਛ ਹੈ।
ਬਹੁਤ ਗਰਮੀ
ਚੱਲਦਾ ਨਹੀਂ। ਆ ਦੇਖੀ ਮੰਮੀ।
ਇਹਦੇ ਵਿੱਚ ਬਹੁਤੀ ਗੰਦਲਾਂ ਨਹੀਂ ਹੁੰਦੀਆਂ।
ਹਾਂ, ਦੇਖੀ, ਆ ਦੇਖੀ।
ਤਾਂ ਪੁੱਤ।
ਪੁੱਤ, ਹੇਠਾਂ ਬਹਿ ਜਾ ਨੂਰੂ।
ਨਹੀਂ ਬਣ ਜਾਂਦਾ।
ਹਾਂ।
ਜੇ ਹੁੰਦਾ ਦੂਆ ਗੰਦਲਾ ਸਾਗ, ਉਹਨੂੰ ਲੱਗਦਾ ਟਾਈਮ।
ਉਹਨੂੰ ਲੱਗਦਾ ਤਾਂ
ਇਹ ਉਹ ਜਾਣਾ ਪੈਂਦਾ ਬਾਹਰ। ਇਹ ਤਾਂ ਹੁਣ ਬਹੁਤ ਪੱਤਾ ਪੱਤਾ ਤਾਂ ਹੁੰਦਾ ਪਾਲਕ ਪੂਲਕ ਬਾਥੂ ਦਾ, ਤਾਂ ਕਰਕੇ ਛੇਤੀ ਬਣ ਜਾਂਦਾ ਹੈ।
ਡੈਡੀ ਜੀ, ਸਾਗ ਕਿੱਦਾਂ ਦਾ ਬਣਿਆ?
ਬਹੁਤ ਵਧੀਆ ਬਣਿਆ ਜੀ।
ਅੱਛਾ।
ਸਵਾਦ ਆ ਗਿਆ।
ਜਿਹੜਾ ਸਿਆਲ ਚ ਆਮ ਸਾਗ ਹੁੰਦਾ ਨਾ, ਉਹ ਜਿਹਾ।
ਉਹੋ ਜਿਹਾ ਹੀ।
ਗਲੇ ਭੁੱਖਾ ਪਾ ਲਿਆ ਮੈਂ।
ਹਾਂ, ਕੌੜਾ ਕੂੜਾ ਤਾਂ ਨਹੀਂ?
ਨਾ।
ਨਾ ਨਾ।
ਜਮਾ ਹੀ ਨਹੀਂ।
ਦੇਸੀ ਦੇਸੀ ਘੀ ਪਿਆ ਵਾ, ਹੋਰ ਸਵਾਦ ਹੋ ਜਾਂਦਾ।
ਹਲੇ ਅਸੀਂ ਖਾਦਾ ਨਹੀਂ ਜੀ ਹੈਗਾ ਮੰਮੀ ਨਾਲ।
ਮੈਂ ਤਾਂ ਮੰਮੀ ਨਾਲ ਇੱਕ ਬਾਈਟ ਖਾ ਲਈ।
ਕਹਿੰਦੀ ਤੇ ਮੱਕੀ ਦੀ ਰੋਟੀ ਪਕਾ ਦੇਣੀ, ਮੈਂ ਕਿਹਾ ਨਹੀਂ ਪੁੱਤ, ਗਰਮੀ ਬਹੁਤ ਆ।
ਛੱਡੋ। ਗਰਮੀ ਬਹੁਤ ਆ, ਹੋਰ ਕੀ ਆ।
ਅੰਦਰੇ ਰੋਟੀ ਰਹਿੰਦੀ ਗੈਸ ਪਰ।
ਗੈਸ ਤਾਂ ਉਹੀ ਗੱਲ ਤਾਂ ਉਹੀ ਹੋ ਜਾਂਦੀ ਹੈ।
ਵੈਸੇ ਬਹੁਤ ਵਧੀਆ ਬਣਿਆ, ਮੈਂ ਮੰਮੀ ਨਾਲ ਖਾ ਲਈ ਇੱਕ ਬੁਰਕੀ।
ਦੇਖ, ਮੈਂ ਹੁਣ ਕਿਆ ਕਰਾਂ, ਆਇਓ ਕਰਦਾ ਹੈ। ਅੱਛਾ ਅੱਛਾ, ਨਹੀਂ ਨਹੀਂ, ਲੈ।
ਨੂਰੂ ਪੁੱਤ, ਕਿਆ ਕਰਦਾ? ਦਾਦੂ ਨੂੰ ਰੋਟੀ ਖਾ ਲੈਂਦੇ।
ਦੇਖ ਤਾਂ ਸਹੀ ਮੰਮੀ।
ਆ ਨੂਰੂ ਪੂਰੀ ਰੋਟੀ ਲਈ ਬੈਠੀ ਆ।
ਤੁਸੀਂ ਰੋਟੀ ਖਾਓ।
ਇਹਨੇ ਖਾਣੀ ਨਹੀਂ ਨਾ, ਬਸ ਤੋੜ ਕੇ ਰੱਖ ਦੇਣੀ।
ਬੁਰਕੀਆਂ ਤੋੜ ਕੇ ਦਿੰਦੀ ਵੀ ਸੌਖੀ ਖਾਓ।
ਦਾਦੂ ਨੂੰ ਬੁਰਕੀਆਂ ਤੋੜ ਕੇ ਦਿੰਦੀ।
ਜੇ ਕੋਈ ਆਪਣਾ ਬੰਦਾ ਆਣਾ ਵੀ ਚਾਹੁੰਦਾ, ਇਹ ਮਹੀਨੇ ਚ ਆਓ ਤੇ ਸਾਗ ਖਿਲਾਈਏ।
ਸਾਗ ਖਾ ਦੂੰਗੇ ਤੁਹਾਨੂੰ ਕੋਈ।
ਜੇ ਰੋਹੀ ਚ ਆਉਣਾ ਹੈ ਖਾਣਾ ਸਾਗ।
ਹਾਂ।
ਮੇਰਾ ਸਿਆਣਾ ਪੁੱਤ ਆ।
ਤਾਂ ਭਾਈ ਤੁਹਾਨੂੰ ਦਿਖਾਣਾ ਵੀ ਤੁਸੀਂ ਕਹਿਣਾ ਵੀ ਖਰੇ ਝੂਠੇ।
ਜੈਸਮੀਨ, ਚੱਕ ਲੈ।
ਝੂਠੇ ਬੋਲਦੇ ਆ।
ਵੀ ਉਹ ਸਵਾਦ ਨਹੀਂ ਹੈਗਾ।
ਕਈ ਕਈ ਆਹ ਸਾਜ ਸੀਜ਼ਨ ਦਾ ਸਾਗ ਖਾਂਦੇ ਨਹੀਂ ਮੰਮੀ, ਕੋਈ
ਖਾ ਕੇ ਪਤਾ ਲੱਗਦਾ ਏ।
ਖਾਂਦੇ ਵੀ ਨਹੀਂ ਮੰਮੀ, ਕੋਈ ਖਾਂਦਾ ਵੀ ਨਾ, ਪਤਾ ਖਾਈ ਜਾਂਦੇ ਹੁਣ ਮਾਲਾ ਵੀ ਖਾਈ ਜਾਂਦੇ, ਇੱਥੇ ਵੀ ਖਾਈ ਜਾਂਦੇ ਆ।
ਕੋਈ ਖਾਂਦਾ, ਕਈ ਖਾਂਦੇ ਵੀ ਨਹੀਂ।
ਹਾਂ,
ਹੁਣ ਜਿਨ੍ਹਾਂ ਨੂੰ ਪਸੰਦ ਆ ਉਹ ਤਾਂ ਆਪਣਾ ਦੌਜਾ ਮਾਰੀ ਜਾਂਦੇ ਆ।
ਪਾਲਕ ਪੁਲਕ ਮਿਲ ਜਾਂਦਾ, ਪਾਲਕ ਮਿਲ ਜਾਂਦੀ ਹੈ ਤੇ ਗੰਦਲਾ ਸਾਗ ਮਿਲ ਜਾਂਦਾ ਏ,
ਹੂੰ। ਹਾਂ, ਮੇਰੇ ਲੱਤਾਂ ਮਾਰਦਾ।
ਉਹ ਵੀ ਮਿਲ ਜਾਂਦਾ ਏ।
ਹੂੰ ਹੂੰ।
ਹੋਰ ਕੀ ਆ।
ਬਸ ਸਿਰਫ ਤਾਂਦਲੇ ਦਾ ਹੀ ਹੋਆ ਚੱਕਰ ਵੀ ਤਾਂਦਲੇ ਨਹੀਂ ਖਾਂਦੇ।
ਆਪਾਂ ਤਾਂ ਸਰੋਂ ਵੀ ਭਾਰੀ ਥੋੜੀ ਜਿਹੀ ਬੀਜੀ ਵੀ, ਜਿਹੜੀ ਮੈਂ ਮਿਰਚਾਂ ਕੋਲ ਗਈ ਪੁਦੀਨੇ ਕੋਲ ਹੋ ਗਈ, ਖਾਸਾ ਬੜਾ ਬੂਟਾ ਸੀਗਾ ਉਹਦਾ।
ਵਧੀਆ ਉਹ ਪਾਇਆ ਮੈਂ ਦਰਖਤ ਆਪਣੇ ਉੱਥੇ ਜੰਮਿਆ ਪਤਾ।
ਹੂੰ
ਆ ਕਹਿੰਦਾ ਮੈਨੂੰ ਕੋਈ ਸੁਣਦਾ ਨਹੀਂ। ਇਹ ਦੀਦੀ।
ਗਾਹਾਂ ਨੂੰ ਆਪਣੀ ਪਾਲਕ ਵੀ ਥੋੜੀ ਜਿਹੀ ਹੋ ਜਾਣੀ, ਥੋੜੀ ਜਿਹੀ ਬੀਜੀ ਬਸ ਸਾਗ ਜਿੱਕਣਾ ਵੀ ਸਾਗ ਵਿੱਚ ਸਾਗ ਰਾਈ ਦਾ ਮਿਲ ਗਿਆ,
ਹੂੰ।
ਹੋਰ ਕੀ।
ਦੂਆ ਮਿਲ ਗਿਆ, ਉਹਦੇ ਵਿੱਚ ਪਾ ਸਕਦੇ ਅਸੀਂ।
ਪਾ ਸਕਦੇ ਆ, ਹਾਂ।
ਮਿਰਚਾਂ ਘਰ ਦੀਆਂ ਹੋ ਜਾਣੀਆਂ।
ਮਿਰਚ ਘਰ ਦੀ ਹੋ ਜਾਣੀ।
ਮੇਥੀ ਪਾਤੀ ਸੀਗੀ ਉਹ। ਹਾਂ, ਮੇਥੀ ਨਾਲ
ਪਾਤੀ ਮੇਥੀ ਦਾ।
ਮੇਥੀ ਪਾਈ ਆ,
ਬਹੁਤ ਫਰਕ ਪੈ ਜਾਂਦਾ। ਹਾਂ, ਤਾਂ ਹੀ ਮੰਗਾਈ ਤੀ ਮੈਂ ਉਹਨਾਂ ਤੋਂ ਇੱਕ ਡੱਬਾ।
ਫਿਰ ਸਫਾਈ ਵੀ ਮੇਥੀ ਉਹ ਵੀ ਪਾਈ ਦੇ ਭਾਈ।
ਮੈਂ ਕਿਹਾ ਬਈ ਤੁਸੀਂ ਉਹ ਲੈ ਕੇ ਆਓ ਕਸੂਰੀ ਮੇਥੀ, ਇਹਦੇ ਨਾਲ ਗੱਲੇ ਕੁਛ ਹੋਰ ਆ।
ਹੂੰ। ਪਰ ਜਿਹੜੀ ਹਰੀ ਮੇਥੀ, ਪਰ ਸਿਆਲੇ ਵਾਲਾ ਸਾਗ ਸਿਆਲੇ ਵਾਲੀ ਹੋਰ ਗੱਲ ਹੋ ਜਾਏ।
ਤੈਨੂੰ ਵੀ ਇਹ ਹਰੀ ਮੇਥੀ ਸੁਕਾ ਤੀ।
ਨਾ ਨਾ, ਹੁਣ ਵੀ ਵਧੀਆ ਬਣਿਆ।
ਊਂ ਤਾਂ ਵਧੀਆ ਬਣਿਆ, ਸਵਾਦ ਆ, ਪਰ ਇਹ ਜਿਹੜਾ ਸਿਆਲੇ 'ਚ ਆਪਾਂ ਗੰਦਲਾਂ ਤੋੜਨੀਆਂ, ਐਨ ਮਜ਼ਾ ਆਉਂਦਾ ਤੋੜਨੇ ਦਾ।
ਹਾਂ,
ਹੂੰ।
ਵੈਸੇ ਤੰਦਲੇ ਦੀਆਂ ਵੀ ਗੰਦਲਾਂ ਹੋਈਆਂ ਪਈਆਂ ਸੀ ਸੋਹਣੀਆਂ।
ਤਾਂ ਦੇ ਕਦੋਂ ਸੋਹਣੀ ਸੀ, ਐਨੇ ਕੁ ਕੰਦ ਪਾਈ ਮੈਂ।
ਹਾਂ, ਕੱਟ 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 ਟੁੱਟਦੀ।
ਕਿਆ ਹੈ?
ਦੇਖਦਾ ਸਹੀ, ਇਹ ਕਹਿੰਦਾ ਮੈਨੂੰ ਕੋਈ ਪਾਉਂਦਾ ਨਹੀਂ, ਮੈਨੂੰ ਕੋਈ ਨਹੀਂ ਪਾਉਂਦਾ।
ਰੋਟੀ ਖਾਣੀ ਆ? ਖਾਣੀ ਰੋਟੀ।
ਇੱਕ ਹੋਰ ਉਹ ਕਹੇ ਕਰਦੇ ਆ, ਕਹਿੰਦੇ ਸਾਗ ਬੁੜੇ ਦਾ ਭਾਗ।
ਪੈਰ ਨਾ ਫਸਾ ਬਾਪੂ। ਅੱਛਾ, ਸਾਗ ਬੁੜੇ ਦੇ ਭਾਗ।
ਹੋਰ
ਅੱਛਾ ਵੀ ਸਾਗ ਖਾਣਾ ਬੁੜੇ ਦੇ ਭਾਗ ਆ।
ਹਾਂ,
ਕਹਾਣੀ ਪੁਰਾਣੀ ਉਹ ਹੈ,
ਉਹ ਵੀ ਖਾਣਾ ਪਾਇਆ ਕਰੋ।
ਅੱਛਾ
ਕਹਾਵਤ ਕੋਈ।
ਹੂੰ।
ਪੁਰਾਣੀ ਕਹਾਵਤ ਹੈ।
ਅੱਛਾ।
ਪੁਰਾਣੀ ਕਹਾਵਤ।
ਪਾਪਾ ਜੀ, ਤੁਹਾਡੇ ਨਾਨਕੇ ਕਿੱਥੇ ਆ ਭਲਾ?
ਪਲਾਸੀ।
ਪਲਾਸੀ।
ਕਿੱਥੇ?
ਪਲਾਸੀ।
ਪਲਾਸੀ ਹੈਗਾ ਉੱਥੇ ਕੋਈ? ਉਹ ਹੈਗੇ ਉਹ
ਨਾਲਾ ਦਾ ਕੰਨੀ।
ਹੈਗੇ ਆ।
ਵਰਤਦੇ ਆਪਣੇ ਨਾਲ?
ਹਾਂ ਹਾਂ।
ਅੱਛਾ ਅੱਛਾ ਅੱਛਾ।
ਉਹ
ਨਹੀਂ ਨਹੀਂ,
ਹਾਂ,
ਹੂੰ, ਨਾ ਚਲੋ ਐ ਤਾਂ ਹੁਣ
ਕੱਦੇ ਹੋਏ ਵਿਆਹ
ਘੱਟ ਵੱਧ ਹੁੰਦੇ ਆ।
ਜਾਣੀ ਹੁਣ ਆਇਆ ਨਾ, ਜਿਹੜੇ ਪਹਿਲੇ ਤੇ ਉਹ ਵਰਤਦੇ ਤੇ
ਜਿਹੜਾ ਐ ਤਾਂ ਬਥੇਰਾ ਵਰਤਦੇ।
ਹੂੰ
ਜਿਹੜੇ ਹੁਣ ਦੇ ਉਹ ਆ ਗਏ ਅੱਜ ਕੱਲ੍ਹ ਦੇ ਨਿਆਣੇ ਆ, ਉਹਨਾਂ ਨੂੰ ਕੀ ਪਤਾ ਈ।
ਹੂੰ।
ਜਾਣੀ ਦੇਰ ਹੋ ਗਈ ਭਾਈ ਗਿਆ ਨੂੰ।
ਵੀ ਜਿਹਨਾਂ ਊਂ ਮੂੰਹ ਮੱਥੇ ਲੱਗ ਕੇ ਬੁਲਾ ਲੈਂਦੇ ਆ।
ਬਹੁਤ ਦੇਰ ਹੋ ਗਈ।
ਆਹੋ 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 ਆਹੋ।
ਹੂੰ
ਹੁਣ ਜੇ ਸਾਹਮਣੇ ਆਇਆ ਜਾਂਦਾ, ਆਉਂਦੇ ਜਾਂਦੇ ਉਹ।
ਉਹ ਯਾਰ ਮੈਂ ਤੁਹਾਨੂੰ ਦੱਸ ਦਿੰਦੀ, ਮਿਲਣਿਆਂ ਦੇ ਰਿਸ਼ਤੇ ਆ, ਮਿਲਣਿਆਂ ਦੇ।
ਹੋਰ ਹੋਰ
ਹੂੰ।
ਤੁਹਾਨੂੰ ਰੋਟੀ ਲਿਆਵਾਂ ਹੋਰ?
ਲਿਆ ਦੇ,
ਇਹਨੂੰ ਦੇਖੋ, ਹੁਣ ਹੋ ਜਾਂਦਾ ਇਹ ਲੱਤਾਂ ਮਾਰਦਾ ਇੱਕ ਤਾਂ।
ਲਿਆ ਮੈਨੂੰ ਫੜਾ।
ਰਿਸ਼ਤੇਦਾਰੀ ਆ ਭਾਈ ਆਉਂਦੇ ਜਾਂਦਿਆਂ ਦੀ।
ਹੋਰ ਪਾਪਾ ਜੀ ਦਾ ਪਾਪਾ ਜੀ ਕੋਲ ਹਾਲ ਦੇਖ ਲਓ, ਪ੍ਰਸ਼ਾਦ ਦਾ ਕਿਆ ਕਰਤਾ।
ਹੂੰ। ਨੂਰੂ, ਹੁਣ ਤੇਰੀ ਕਟਾਈ ਹੋਣੀ ਬਸ।
ਚਲੋ ਕੋਈ ਨਹੀਂ,
ਡੈਡੀ ਨੂੰ ਬੁਰਕੀਆਂ ਤੋੜ ਕੇ ਦੇਈ ਜਾਂਦੀ ਆ।
ਨਿਆਣੀ ਆ।
ਮੇਰਾ ਸੋਹਣਾ ਪੁੱਤ, ਕਿਆ ਖਾਣਾ ਪੁੱਤ?
ਹੂੰ।
ਕਿਆ ਖਾਣਾ ਈ? ਖਾਣਾ ਈ?
ਇਹ ਕਹਿੰਦੀ ਲਾਡੂ ਨੂੰ ਖੇਚਲਾ ਨਾ ਕਰਨੀ ਪਵੇ।
ਉਹ ਮੇਰੀ ਨੋਨੋ ਉਹਦੀ ਮੰਮਾ।
ਮਨਕੀਰਤ ਚੋਨੇ ਓਏ।
ਇਹ ਮੰਮੀ ਨੂੰ ਭੁੱਖ ਲੱਗੀ ਹੋਈ ਆ। ਇਹ ਅੱਖਾਂ ਦੇਖ।
ਹੂੰ।
ਹੋਰ
ਗਰਮ।
ਹਾਂ
ਜੈਸੇ ਮੂੰਹ 'ਚ ਬੁਰਕੀ ਪਾ ਲਈ ਨੂੰ ਦੇਖਣਾ ਵੀ ਕਿੱਥੇ ਪਾਤੀ ਕੋ ਰੋਟੀ।
ਚੱਲ ਥੋੜਾ ਚਿਰ ਹੀ ਆ ਹੋਰ, ਆਪੇ ਹੌਲੀ ਹੌਲੀ ਸਭ ਕੁਝ ਖਾਣ ਲੱਗ ਪੈਣਾ।
ਦੇਖੋ।
ਆਉਂਦੇ ਸਾਲ ਨੂੰ ਬਰਾਬਰ, ਆਉਂਦੇ ਸਾਲ ਨੂੰ ਰੋਟੀ ਖਾਣ ਲੱਗ ਪੈਣਾ ਇਹਨੇ।
ਕਿਆ ਹੋਇਆ ਪੁੱਤ?
ਹਾਂ, ਇਹ ਖੋ ਕੇ ਖਾਇਆ ਕਰੂਗਾ, ਮੰਮਾ ਮੈਂ ਖਾਣੀ ਆ, ਮੈਂ ਖਾਣੀ ਆ। ਨੂਰ ਬੱਗਾ ਪਹਿਲਾਂ ਤਾਂ ਇਹ ਵੀ ਸਪਾਈਸੀ ਖਾਊਗਾ ਦੀਦੀ, ਜਿਵੇਂ ਨੂਰ ਮਿਰਚਾਂ ਖਾਂਦੀ ਆ, ਅੱਖਾਂ 'ਚ ਬੇਸ਼ੱਕ ਪਾਣੀ ਆਈ ਜਾਵੇ, ਇਹਨੇ ਛੱਡਣਾ ਨਹੀਂ।
ਨਿਆਣ ਕਿਆ ਪਤਾ ਇਹ ਸਪਾਈਸੀ ਖਾਊਗਾ, ਕਿਆ ਖਾਊਗਾ, ਨਿਆਣੇ ਦਾ ਆਪਣਾ ਆਪਣਾ ਹੋ ਜਾਂਦਾ।
ਉਹ ਤਾਂ ਬਥੇਰੀ ਖਾਂਦੀ ਮਿਰਚ।
ਨੂਰੂ ਗਿਰ ਜਾਣਾ ਪੁੱਤ ਤੈ ਪਿੱਛੇ।
ਤਾਂ ਹੀ ਤਾਂ ਮੈਂ ਕਹੀ ਜਾਂਦੀ ਖਾਈ ਜਾਊਗੀ, ਅੱਖਾਂ 'ਚ ਪਾਣੀ ਆਈ ਜਾਵੇ ਚਾਹੇ।
ਮੈਂ ਵੀ ਖਾਣਾ ਸਾਗ।
ਨੂਰ ਸਾਗ ਜਮੀ ਆ, ਜਮੀ। ਹਾਏ ਰੱਬਾ।
ਇਹਨੇ ਹੇਠਾਂ ਗਿਰ ਜਾਣਾ ਜੈਸਮੀਨ, ਸਰਾਣਾ ਸਾਤੇ ਗਾਣੇ।
ਹਾਂ, ਪਤਾ ਨਹੀਂ, ਹਾਏ ਰੱਬਾ।
ਉਹ ਕੱਲ ਮੈਂ ਕਰਦੀ ਸੀ ਬੈਠੀ ਬੈਠੀ ਖਾਸੀ ਦੇਰ ਪੈਰਾਂ ਭਾਰ ਬੈਠੀ ਰਹੀ, ਮੁੜ ਕੇ ਮੈਂ ਉੱਠੀ, ਮੈਂ ਕਿਹਾ ਹਾਏ ਰੱਬਾ।
ਹਾਂ, ਉਹੀ ਕਰਦੀ ਦੀਦੀ।
ਉਹੀ ਕਰਦੀ ਹੈ।
ਹਾਏ ਰੱਬਾ।
ਕੱਲ ਸ਼ਾਮੀ ਜੇ ਬੈਠੀ ਸੀਗੀ, ਮੈਂ ਕੁਛ ਕਰਦੀ ਸੀ ਨਾ ਪੈਰਾਂ ਭਾਰ ਬਹਿ ਕੇ, ਜਦ ਹੀ ਕਰੀ ਜਾਂਦੀ ਇਹ।
ਤੂੰ ਵੀ ਖਾ ਕੇ ਦੇਖ ਲੈ।
ਝੂਟੇ ਮਾਰ ਕੇ।
ਚਲੋ ਜੀ ਫਿਰ ਠੀਕ ਹੈ, ਹੁਣ ਆਪਾਂ ਅਗਲੇ ਬਲੌਗ 'ਚ ਮਿਲਦੇ ਆਂ। ਦਿਓ ਜੀ ਇਜਾਜ਼ਤ। ਹੁਣ ਫਟਾਫਟ ਅਪਲੋਡ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰ ਦੇਣਾ ਜੀ। ਇਹ ਹੁਣੇ ਘੰਟੇ ਕੁ ਪਹਿਲਾਂ ਦਾ ਬਲੌਗ ਹੈ ਜੀ। ਠੀਕ ਹੈ ਫਿਰ, ਓਕੇ, ਬਾਏ ਬਾਏ।